ਜਿੰਨਾ ਚਿਰ ਸਾਡੇ ਖੁਦ ਚ, ਮੈਂ ਮੈਂ ਕਿਸੇ ਨੂੰ ਬੁਰਾ ਨਹੀਂ ਕਹੂੰਗਾ, ਸਾਡੇ ਖੁਦ ਕਿਸਾਨਾਂ ਦੇ ਵਿੱਚ ਗੁਨਾਹ, ਅਸੀਂ ਆਪ ਗੁਨਾਹਗਾਰ ਹਾਂ। ਇੱਥੋਂ ਦੇ ਅਸੀਂ ਐਮ ਐਲ ਏ ਚੁਣ ਲੈਂਦੇ ਹਾਂ, ਇੱਥੋਂ ਦੇ ਅਸੀਂ ਹਲਕਾ ਇੰਚਾਰਜ ਉਹਨਾਂ ਦੇ ਮਗਰ ਭੱਜ ਲੈਂਦੇ ਹਾਂ, ਆਪ ਅਸੀਂ ਲੁੱਟ ਦਾ ਸ਼ਿਕਾਰ ਹੁੰਦੇ ਹਾਂ। ਜੇਕਰ ਅਸੀਂ ਚਾਹੀਏ ਤੇ ਸਾਡੇ ਤੋਂ ਕੋਈ ਇੱਕ ਰੁਪਈਆ ਵੀ ਵੱਧ ਨਹੀਂ ਲੁੱਟ ਸਕਦਾ। ਇੱਥੇ ਕੀ ਹੋ ਰਿਹਾ, ਇੱਥੋਂ ਦੇ ਇਸ ਟਾਈਮ ਜਿਹੜਾ ਮੱਕੀ ਆ, ਮੱਕੀ ਦੇ ਵਿੱਚ ਕਿਸਾਨ ਪੂਰੇ ਲੁੱਟੇ ਜਾ ਰਹੇ ਆ, ਪਰ ਨਾ ਤਾਂ ਇੱਥੋਂ ਦੇ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਦਾ ਕੋਈ ਧਿਆਨ ਆ, ਨਾ ਕੋਈ ਐਸ ਡੀ ਐਮ ਸਾਹਿਬ ਦਾ ਧਿਆਨ ਆ, ਨਾ ਕੋਈ ਖੇਤੀਬਾੜੀ ਦੇ ਅਫਸਰ ਦਾ ਧਿਆਨ ਆ। ਜਿਹੜੇ ਇੱਥੋਂ ਦੇ ਜਿਹੜੇ ਦੁਕਾਨਦਾਰ ਆ, ਉਹ ਆਪਣੀ ਮਨਮਰਜ਼ੀ ਕਰਦੇ ਆ, ਉਹ ਆਪਣੀ ਮਨਮਰਜ਼ੀ ਦੀ ਰੇਟ ਲਾਉਂਦੇ ਆ। ਉਹ ਪਹਿਲੋਂ ਕੀ ਹੁੰਦਾ, ਉਹਨਾਂ ਨੂੰ ਪਤਾ ਜੀ ਇੱਥੇ ਐਤਕੀ ਆਹ ਬੀਜ ਜਿਹੜਾ ਨਾ, ਪਹਿਲੋਂ ਇਹਨਾਂ ਨੇ ਮਸ਼ਹੂਰੀ ਕਰਨੀ ਹੁੰਦੀ ਹੈ ਜੀ ਇੱਕ ਬੀਜ ਦੀ, ਇਹ ਬੀਜ ਬਹੁਤ ਵਧੀਆ, ਉਹ ਸਾਰੇ ਕਿਸਾਨਾਂ ਤੱਕ ਉਹ ਮੈਸੇਜ ਚਲੇ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ, ਉਹ ਉਸ ਉਸ ਬੀਜ ਨੂੰ ਜਿਹੜਾ ਇੱਕ ਸਾਈਡ ਸਾਈਡ 'ਤੇ ਕਰ ਦਿੱਤਾ ਜਾਂਦਾ। ਸਾਈਡ 'ਤੇ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਹਾਹਾਕਾਰ ਮੱਚਦੀ, ਕਿਤੇ ਮੈਂ ਨਾ ਰਹਿ ਜਾਂ, ਮੈਂ ਨਾ ਰਹਿ ਜਾਂ। ਉਹਦਾ ਰੇਟ ਜੇ ਦੋ ਹਜ਼ਾਰ ਆ ਤਾਂ ਤਿੰਨ ਹਜ਼ਾਰ ਕਰ ਦਿੰਦੇ ਆ। ਉਹ ਫਿਰ ਸਾਡੇ ਕਿਸਾਨ ਆ, ਉਹ ਆਪ ਲੁੱਟ ਲੁੱਟ ਦਾ ਸ਼ਿਕਾਰ ਹੁੰਦੇ ਜਾ ਕੇ। ਕੋਈ ਕਹਿੰਦਾ ਮੈਂ ਨਾ ਪਿੱਛੇ ਰਹਿ ਜਾਂ, ਦੂਜਾ ਕਹਿੰਦਾ ਮੈਂ ਨਾ ਪਿੱਛੇ ਰਹਿ ਜਾਂ। ਇਹ ਸਾਰੇ ਦੇ ਜ਼ਿੰਮੇਵਾਰ ਜਿਹੜੇ ਸਾਡੇ ਇੱਥੋਂ ਦੇ ਮੌਜੂਦਾ ਐਮ ਐਲ ਏ, ਇੱਥੋਂ ਦਾ ਪ੍ਰਸ਼ਾਸਨ, ਇਹਨਾਂ ਦੀ ਨਿਗਾਹ ਹੋਵੇ ਤਾਂ ਇਹ ਲੁੱਟ ਨਹੀਂ ਹੋਣੀ ਚਾਹੀਦੀ। ਤੁਸੀਂ ਆਹ ਕੰਮ ਹੋਣਾ ਮੱਕੀ ਆ, ਜਿਹੜਾ ਅੱਜ ਦੋ ਹਜ਼ਾਰ ਦਾ ਤਿੰਨ ਹਜ਼ਾਰ ਦਾ ਬੀਜ ਲਿਆ ਕੇ ਖਾਦ ਆ, ਉਹ ਜਿਹੜੇ ਡੀ ਏ ਪੀ ਮਿਲਦੀ ਆ, ਉਹਦੇ ਨਾਲ ਜਿਹੜਾ ਪੰਜ ਪੰਜ ਸੌ ਦਾ ਸਮਾਨ ਵੱਖਰਾ ਦੁਕਾਨਦਾਰ ਦੇ ਰਿਹਾ ਆ, ਉਹ ਉਹਦਾ ਕੌਣ ਜ਼ਿੰਮੇਵਾਰ ਆ ਵੀ? ਤੁਸੀਂ ਤਾਂ ਆਪਸ 'ਚ ਜਿੱਦੀ ਜਾਂਦੇ ਆ। ਇਸ ਕਰਕੇ ਭਾਊ ਜੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਲੋਕਾਂ ਦੀ ਬਾਂਹ ਫੜੋ। ਤੁਹਾਨੂੰ ਲੋਕਾਂ ਨੇ ਐਮ ਐਲ ਏ ਬਣਾਇਆ, ਤੁਸੀਂ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ ਆ, ਲੋਕਾਂ ਨੂੰ ਲੁੱਟ ਤੋਂ ਬਚਾਓ। ਜਿਹੜੇ ਲੁੱਟ ਆ, ਜਿਹੜੀ ਲੁੱਟ ਚੱਲ ਰਹੀ ਆ ਨਾ, ਇਹ ਤੋਂ ਲੋਕਾਂ ਨੂੰ ਬਚਾਉਣਾ ਤੁਹਾਡਾ ਫਰਜ਼ ਆ।
ਇਹਦੇ ਵਿੱਚ ਅੱਜ ਕੱਲੀ ਮੱਕੀ ਤੇ ਹੀ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਝੋਨੇ ਦੀ ਫਸਲ ਵਿਕੀ ਸੀ, ਝੋਨੇ ਦਾ ਬੀਜ ਵਿਕਿਆ ਸੀ ਤੇ ਉਹ ਵੀ ਡੇਢ ਡੇਢ ਸੌ ਰੁਪਏ ਕਿਲੋ ਦੇ ਭਾਅ ਦੇ ਨਾਲ ਵੇਚਿਆ ਗਿਆ ਸੀ। ਔਰ ਉਸ ਤੋਂ ਅੱਗੇ ਜੇ ਡੀਏਪੀ ਮਿਲਦੀ ਆ ਤੇ ਉਹਦੇ ਨਾਲ ਨੈਨੋ ਯੂਰੀਆ ਤੇ ਸਲਫਰ ਵਰਗੇ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆ ਉਹ ਦਿੱਤੇ ਜਾਂਦੇ ਆ। ਕੰਪਨੀਆਂ ਨੂੰ ਖੁੱਲ੍ਹ ਮਿਲ ਗਈ ਆ ਕਿ ਤੁਸੀਂ ਬੀਜ ਦੇ ਨਾਲ, ਖਾਦ ਦੇ ਨਾਲ ਕੁਝ ਵੀ ਦੇ ਦਿਓ, ਕਿਸਾਨ ਨੂੰ ਲੈਣਾ ਹੀ ਪੈਂਦਾ, ਕਿਉਂਕਿ ਕਿਸਾਨ ਦੀ ਮਜਬੂਰੀ ਆ, ਉਹਨੇ ਫਸਲ ਵੀ ਬੀਜਣੀ ਹੁੰਦੀ ਆ, ਉਹਨੂੰ ਖਾਦ ਵੀ ਚਾਹੀਦੀ ਆ ਤੇ ਉਹਨੂੰ ਬੀਜ ਵੀ ਚਾਹੀਦਾ। ਔਰ ਇਹਦੇ ਉੱਪਰ ਇੱਕ ਮੈਂ ਹੋਰ ਨਾਲ ਤੁਹਾਨੂੰ ਦੱਸ ਦੇਵਾਂ, ਸਾਡੀ ਯੂਨੀਵਰਸਿਟੀ ਸਿਰਫ ਨਾਂ ਦੀ ਆ, ਉਹ ਜਿਹੜੀ ਜ਼ਮੀਨ ਰੱਖੀ ਹੋਈ ਆ ਉਹ ਇੱਕ ਨਾਂ ਦੀ ਰੱਖੀ ਹੋਈ ਆ, ਕਿਉਂਕਿ ਕਹਿਣ ਦਾ ਮਤਲਬ ਉੱਥੇ ਡਾਕਟਰ ਜਿਹੜੇ ਰੱਖੇ ਹੋਏ ਆ ਉਹ ਕੀ ਕੰਮ ਕਰਦੇ ਪਏ ਆ। ਮੱਕੀ ਦੀਆਂ ਡਿਵੈਲਪ ਕਿਸਮਾਂ ਅੱਜ ਯੂਨੀਵਰਸਿਟੀ ਦੀ ਇੱਕ ਵੀ ਮਾਰਕੀਟ ਦੇ ਵਿੱਚ ਹੈ ਨਹੀਂ ਜਿਹੜੀ ਹਾਈਬ੍ਰਿਡ ਕਿਸਮਾਂ ਦੇ ਬਰਾਬਰ ਝਾੜ ਦਿੰਦੀ ਹੋਵੇ। ਔਰ ਹਾਈਬ੍ਰਿਡ ਦੇ ਨਾਂ ਤੇ ਜ਼ਿਮੀਂਦਾਰ ਦੀ ਲੁੱਟ ਹੁੰਦੀ ਆ, ਕਿਸਾਨ ਦੀ। ਜੇ ਹਾਈਬ੍ਰਿਡ ਝੋਨਾ ਵੇਚਿਆ ਸੀ ਉਹ ਵੀ ਲੁੱਟ ਕਰਕੇ ਵੇਚਿਆ ਸੀ ਔਰ ਜਮਾਖੋਰੀ ਕਰਕੇ ਵੇਚਿਆ ਸੀ। ਅੱਜ ਹਾਈਬ੍ਰਿਡ ਮੱਕੀ ਦਾ ਬੀਜ ਜਿਹੜਾ ਵਾ ਉਹ ਵੀ ਇਸੇ ਤਰ੍ਹਾਂ ਹੀ ਲੁੱਟ ਕਰਕੇ ਵੇਚਿਆ ਜਾ ਰਿਹਾ। ਇਹ ਬਹੁਤ ਵੱਡੀ ਮਿਲੀ ਭੁਗਤ ਆ।
ਮਿਲੀ ਭੁਗਤ ਦੀ ਗੱਲ ਕੀਤੀ, ਕਿਹਦੇ ਨਾਲ ਮਿਲੀ ਭੁਗਤ?
ਇਹਦੇ ਵਿੱਚ ਮੈਂ ਸਿੱਧੇ ਤੌਰ ਤੇ ਕਿਸੇ ਨੂੰ ਇਲਜ਼ਾਮ ਨਹੀਂ ਕਰ ਸਕਦਾ, ਪਰ ਕਹਿਣ ਦਾ ਮਤਲਬ ਕਿ ਇਹਨਾਂ ਨਾ ਤਾਂ ਯੂਨੀਵਰਸਿਟੀ ਨੂੰ ਕੋਈ ਦੇਖਣ ਵਾਲਾ ਤੇ ਨਾ ਇਹਨਾਂ ਦੁਕਾਨਦਾਰਾਂ ਨੂੰ ਹੀ ਕੋਈ ਦੇਖਣ ਵਾਲਾ। ਜੇ ਦੇਖਣ ਵਾਲਾ ਨਹੀਂ ਤੇ ਫਿਰ ਸਰਕਾਰ ਦੀ ਨਜ਼ਰ ਵਿੱਚ ਨਹੀਂ ਜਾਂ ਸਰਕਾਰ ਦੇਖਣਾ ਨਹੀਂ ਚਾਹੁੰਦੀ।
ਤੇ ਇਹ ਜਿਹੜੀ ਮੱਕੀ ਦੇ ਜਿਹੜੇ ਉਹ ਓਵਰ ਰੇਟ ਦੇ ਨਾਲ ਹੋਰ ਚੀਜ਼ਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਵਾ, ਇਹ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਵੀ ਵਾਕਈ ਏਦਾਂ ਹੋ ਰਿਹਾ ਵਾ ਕਿ ਸਿਰਫ ਇਲਜ਼ਾਮ ਹੀ ਹੈ?
ਪਹਿਲੀ ਤਾਂ ਗੱਲ ਹੈ ਜੀ, ਮੱਕੀ ਦਾ ਬੀਜ ਜਿਹੜਾ ਵਾ ਉਹਦੇ ਰੇਟ ਦਾ ਹੀ ਕਨਫਰਮੇਸ਼ਨ ਹੈ ਨਹੀਂ ਸਾਨੂੰ, ਕਿਸੇ ਨੂੰ ਵੀ ਕਨਫਰਮ ਨਹੀਂ ਕਿਸਾਨ ਨੂੰ ਕਿ ਮੱਕੀ ਦਾ ਬੀਜ ਦਾ ਰੇਟ ਹੈ ਕੀ ਆ ਜੈਨੂਅਨ। ਨਾ ਤੇ ਜਿਹੜੇ ਕਿਸਾਨ ਜਿਹੜੇ ਦੁਕਾਨਦਾਰ ਕੋਲ ਮਾਲ ਆਉਂਦਾ ਉਹਦੇ ਰੇਟ ਦੀ ਕੋਈ ਉਹ ਜੈਨੂਅਨ ਲਿਸਟ ਲਾਉਂਦਾ ਵਾ ਜਿਹੜੀ ਯੂਨੀਵਰਸਿਟੀ ਵੱਲੋਂ ਜਾਂ ਸਾਡੇ ਯੂਨੀਵਰਸਿਟੀ ਡਿਪਾਰਟਮੈਂਟ ਵੱਲੋਂ ਲੋਕਲ ਉਹਦੀ ਲਿਸਟ ਲਾਈ ਜਾਵੇ, ਜਿਹਦੇ ਨਾਲ ਲੋਕਾਂ ਨੂੰ ਪਤਾ ਹੋਵੇ ਕਿ ਇਹ ਬੀਜ ਜਿਹੜਾ ਵਾ ਇਹ ਐਸ ਰੇਟ ਦਾ ਹੈਗਾ। ਔਰ ਉਹ ਬੀਜ ਜਿਹੜਾ ਵਾ ਉਹ ਅਠਾਰਾਂ ਸੌ ਤੋਂ ਲੈ ਕੇ ਬੱਤੀ ਸੌ ਤੇਤੀ ਸੌ ਰੁਪਏ ਤੱਕ ਉਹੀ ਬੀਜ ਵੇਚਿਆ ਜਾਂਦਾ ਔਰ ਰੇਟ ਦਾ ਕਿਸੇ ਨੂੰ ਪਤਾ ਹੀ ਨਹੀਂ, ਮਨਮਰਜ਼ੀ ਦੇ ਰੇਟ ਆ।
ਇਹ ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਕੋਈ ਤਕਰੀਬਨ ਉਨੱਤੀ ਤੀਹ ਹਜ਼ਾਰ ਏਕੜ ਸਾਡਾ ਜਿਹੜਾ ਰਕਬਾ ਉਹ ਬਹਾਰ ਰੁੱਤ ਦੀ ਮੱਕੀ ਹੇਠ ਆ। ਇਹ ਪਿਛਲੇ ਸਾਲ ਕੋਈ ਛੱਬੀ ਹਜ਼ਾਰ ਏਕੜ ਸੀਗਾ, ਇਸ ਵਾਰੀ ਇਹ ਸਾਡਾ ਅਨੁਮਾਨ ਆ ਕਿ ਤੀਹ ਹਜ਼ਾਰ ਨੂੰ ਹੋ ਜਾਊਗਾ। ਅਤੇ ਫਸਲਾਂ ਦੀ ਜਿਹੜੀ ਆ ਕਟਾਈ ਉਹ ਹੋ ਚੁੱਕੀ ਆ ਅਤੇ ਜਿਹੜੀਆਂ ਨਵੀਆਂ ਫਸਲਾਂ ਉਹਦੇ ਵਿੱਚ ਮੱਕੀ ਜਿਹੜੀ ਆ ਉਹਦੀ ਬਿਜਾਈ ਧੜਾ ਧੜ ਹੋ ਰਹੀ ਆ। ਸੋ ਇੱਕਦਮ ਜਿਹੜਾ ਮਾਰਕੀਟ ਦੇ ਵਿੱਚ ਇਹਦੀ ਡਿਮਾਂਡ ਆ ਬਹੁਤ ਜ਼ਿਆਦਾ ਵੱਧ ਗਈ ਆ ਅਤੇ ਡਿਮਾਂਡ ਦੇ ਹਿਸਾਬ ਨਾਲ ਸਾਰੀਆਂ ਕੰਪਨੀਆਂ ਦੀ ਜਿਹੜੀ ਸਪਲਾਈ ਆ ਸੀਡ ਦੀ ਉਹਦੇ ਵਿੱਚ ਕਾਫੀ ਗੈਪ ਆ। ਅਤੇ ਇੱਕ ਵੱਡੀ ਗੱਲ ਇਹ ਆ ਕਿ ਜਿਹੜਾ ਇਹਦਾ ਕੋਈ ਚਾਰ ਜਾਂ ਸਾਢੇ ਚਾਰ ਕਿਲੋ ਦਾ ਪੈਕਟ ਹੁੰਦਾ ਮੱਕੀ ਦੇ ਬੀਜ ਦਾ, ਤੋਂ ਪ੍ਰਤੀ ਪੈਕਟ ਪਿਛਲੇ ਸਾਲ ਦੇ ਨਾਲ ਉਹ ਕੰਪਨੀਆਂ ਵੱਲੋਂ ਐਮ ਆਰ ਪੀ ਦੇ ਵਿੱਚ ਹੀ ਚਾਰ ਸੌ ਤੋਂ ਲੈ ਕੇ ਸੱਤ ਸੌ ਤੱਕ ਵੀ ਵਾਧਾ ਕੀਤਾ ਗਿਆ। ਉਹ ਕਈ ਵਾਰੀ ਫਾਰਮਰ ਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਪਿਛਲੇ ਸਾਲ ਸ਼ਾਇਦ ਉਹਨੇ ਘੱਟ ਰੇਟ 'ਤੇ ਲਿਆ ਸੀ, ਐਤਕੀ ਬਹੁਤ ਜ਼ਿਆਦਾ ਰੇਟ ਆ ਮਿਲ ਗਿਆ ਉਹਨਾਂ ਨੂੰ। ਸੋ ਐਮ ਆਰ ਪੀ ਦੇ ਵਿੱਚ ਹੀ ਕੰਪਨੀਆਂ ਵੱਲੋਂ ਵਾਧਾ ਕੀਤਾ ਗਿਆ। ਬਾਕੀ ਐਮ ਆਰ ਪੀ ਤੋਂ ਉੱਤੇ ਜਿਹੜੀ ਕੋਈ ਵੀ ਚੀਜ਼ ਜਿਹੜੀ ਆ ਬੀਜ ਆ ਉਹ ਅਸੀਂ ਬਿਲਕੁਲ ਨਹੀਂ ਵਿਕਣ ਦੇ ਰਹੇ। ਔਰ ਸੀਜ਼ਨ ਦੇ ਸ਼ੁਰੂ ਤੋਂ ਲੈ ਕੇ ਸਾਡੀ ਇਹ ਕੋਸ਼ਿਸ਼ ਰਹੀ ਆ ਵੀ ਇੱਦਾਂ ਦੀ ਕਿਤੇ ਵੀ ਕੋਈ ਸ਼ਿਕਾਇਤ ਨਾ ਹੋਵੇ, ਬਕਾਇਦਾ ਇਹਦੇ ਉੱਤੇ ਬਿਲਕੁਲ ਨਜ਼ਰ ਰੱਖੀ ਜਾ ਰਹੀ ਆ। ਅਤੇ ਦੂਜੀ ਗੱਲ ਕਿ ਇੱਦਾਂ ਦਾ ਕੋਈ ਵੀ ਮਸਲਾ ਹਾਲ ਦੀ ਘੜੀ ਤੱਕ ਕੋਈ ਵੀ ਮੇਰੇ ਧਿਆਨ ਦੇ ਵਿੱਚ ਕੋਈ ਲਿਖਤੀ ਦੇ ਵਿੱਚ ਕੋਈ ਨਹੀਂ ਆਇਆ। ਅਤੇ ਫਿਰ ਵੀ ਜੇ ਕੋਈ ਕਿਸੇ ਫਾਰਮਰ ਨਾਲ ਇਸ ਤਰ੍ਹਾਂ ਦਾ ਹੁੰਦਾ ਤਾਂ ਬਕਾਇਦਾ ਇਹ ਇਹਦਾ ਮੈਂ ਸਖਤ ਕਾਰਵਾਈ ਕਰੂੰਗਾ। ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ ਜੇ ਕਿਤੇ ਵੀ ਤੁਹਾਨੂੰ ਉਹਨਾਂ ਨੂੰ ਕੰਟਰੋਲ ਰੇਟ ਜਿਹੜਾ M R P print rate ਉਹਦੇ ਉੱਤੋਂ ਜੇ ਕਿਸੇ ਕੋਲ ਰੁਪਈਆ ਵੀ ਵੱਧ ਲਿਆ ਜਾਂਦਾ ਉਹ ਕਾਈਂਡਲੀ ਸਾਡੇ ਨਾਲ ਸੰਪਰਕ ਕਰਨ, ਮੈਂ ਬਿਲਕੁਲ ਉੱਤੇ ਕਾਰਵਾਈ ਕਰੂੰਗਾ।
ਇੱਕ ਸਟਾਕ ਜਿਹੜਾ ਤੁਹਾਡੇ ਵੱਲੋਂ ਪਿਛਲੀ ਵਾਰੀ ਬੋਰਡ ਲਗਵਾਏ ਗਏ ਸੀ ਦੁਕਾਨਾਂ ਦੇ ਉੱਤੋਂ, ਬੋਰਡ ਜਿਹੜੇ ਗਾਇਬ ਹੋ ਚੁੱਕੇ ਆ।
ਇਹ ਮੈਂ ਦੇਖ ਲਾਂ, ਮੈਂ ਸਾਰਿਆਂ ਦੇ ਬੋਰਡ ਜਿਹੜੇ ਆ ਸ਼ਾਮ ਜਾਂ ਸਵੇਰ ਤੱਕ ਸਾਰੀਆਂ ਦੁਕਾਨਾਂ ਦੇ ਬਾਹਰ ਹਰ ਵੈਰਾਈਟੀ ਔਰ ਉਹਦਾ ਜਿੰਨਾ ਪ੍ਰਾਈਸ ਲਿਸਟ ਅਤੇ ਜਿੰਨਾ ਉਹਦਾ ਸਟਾਕ ਆ ਉਹ ਬਕਾਇਦਾ ਸਾਰੀਆਂ ਦੁਕਾਨਾਂ 'ਤੇ ਇੰਸ਼ੋਰ ਕਰਾ ਦੂੰਗਾ, ਸਾਰੀਆਂ 'ਤੇ ਲੱਗਾ ਹੋਊਗਾ।
ਸਟਾਕ ਆਉਣ ਦੀ ਕਿੰਨੀ ਕੁ ਸੰਭਾਵਨਾ, ਕਿੰਨੇ ਕੁ ਦਿਨਾਂ ਦੀ?
ਕੁਛ ਮੇਰੇ ਇਹਨਾਂ ਨੇ ਕੰਪਨੀਆਂ ਦੇ ਜਿਹੜੇ ਰੀਜਨਲ ਮੈਨੇਜਰ ਜਾਂ ਇਹਨਾਂ ਨੂੰ ਦੇਖਦੇ ਨੇ, ਉਹਨਾਂ ਨਾਲ ਗੱਲ ਹੋਈ ਆ। ਬਹੁਤੀਆਂ ਨੇ ਕੰਪਨੀਆਂ ਵੱਲੋਂ ਸਾਨੂੰ ਇਹੀ ਹੈ ਕਿ ਅਠਾਰਾਂ ਜਾਂ ਉੱਨੀ ਤਰੀਕ ਦੇ ਵਿੱਚ ਸਾਰਿਆਂ ਦਾ ਜਿਹੜਾ ਸਟਾਕ ਆ ਉਹ ਅਵੇਲੇਬਲ ਹੋ ਜਾਊਗਾ। ਇਹ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜਰਮੀਨੇਸ਼ਨ ਦੇ ਟੈਸਟ ਹੁੰਦੇ ਆ ਇਹਨਾਂ ਦੇ, ਉਹ ਜਿੰਨਾ ਚਿਰ ਉਹ ਪਾਸ ਨਹੀਂ ਹੁੰਦੇ ਓਨਾ ਚਿਰ ਉਹ ਸੀਡ ਜਿਹੜਾ ਰਿਲੀਜ਼ ਨਹੀਂ ਕਰਦੀਆਂ ਕੰਪਨੀਆਂ। ਔਰ ਜਿੱਦਾਂ ਹੀ ਹੋ ਜਾਊਗਾ, ਅਠਾਰਾਂ ਜਾਂ ਉੱਨੀ ਤਰੀਕ ਦੇ ਵਿੱਚ ਉਹਨਾਂ ਵੱਲੋਂ ਸਾਨੂੰ ਸ਼ੋਰਟੀ ਦਿੱਤੀ ਗਈ ਹੈ ਵੀ ਆ ਜਾਊਗਾ। ਸੋ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਸੀਡ ਆ ਉਹ ਅਵੇਲੇਬਲ ਹੋਊਗਾ।